ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪਾਸ ਕੀਤੇ ਗਏ ਮਤਿਆਂ ਦੀਆਂ ਖਬਰਾਂ ਬਣੀਆਂ। ਉਹਦੇ ਵਿੱਚ ਇੱਕ ਅਕੜੀ ਪਿੰਡ ਵੀ ਆ ਜਿਹੜਾ ਕਿ ਘਨੌਰ ਹਲਕੇ ਦੇ ਵਿੱਚ ਹੈ, ਇੱਕ ਬੱਦੋਵਾਲ ਪਿੰਡ ਵੀ ਹੈ ਜਿਹੜਾ ਕਿ ਮੁੱਲਾਂਪੁਰ ਦਾਖਾ ਖੇਤਰ ਦੇ ਵਿੱਚ ਹੈ, ਦਾਖਾ ਵਿਧਾਨ ਸਭਾ ਹਲਕੇ ਦੇ ਵਿੱਚ ਹੈ। ਇੱਕ ਤਰਨਤਾਰਨ ਦੇ ਵਿੱਚ ਵੀ ਪਿੰਡ ਪੈਂਦਾ ਹੈਗਾ ਜੀ, ਉਹਦਾ ਨਾਂ ਹੈਗਾ ਜੀ ਕੋਟ ਸੰਗਰ, ਸੰਗਰ ਕੋਟ ਉਹਦਾ ਨਾਂ ਹੈਗਾ। ਇੱਕ ਦੀ ਵਿਵਾਦਗ੍ਰਸਤ ਖਬਰ ਆ, ਦੋਵਾਂ ਦੀ ਸਿਫਤ ਵਾਲੀ ਖਬਰ ਆ। ਬਹੁਤ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਐਸੀਆਂ ਜਿਹੜੀਆਂ ਕਿ ਸੁਲੱਖਣੇ ਫੈਸਲੇ ਕਰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਸਲਾਮ ਕਰਦੇ ਹਾਂ, ਪੰਚਾਇਤਾਂ ਨੂੰ, ਸਰਪੰਚਾਂ ਨੂੰ ਕਰਦੇ ਹਾਂ, ਪੰਚਾਇਤ ਮੈਂਬਰਾਂ ਨੂੰ ਕਰਦੇ ਹਾਂ, ਕਲੱਬਾਂ ਵਾਲਿਆਂ ਨੂੰ ਕਰਦੇ ਹਾਂ, ਧਾਰਮਿਕ ਥਾਵਾਂ ਦੀਆਂ ਕਮੇਟੀਆਂ ਨੂੰ ਕਰਦੇ ਹਾਂ, ਸੂਝਵਾਨ ਲੋਕਾਂ ਨੂੰ ਕਰਦੇ ਹਾਂ, ਜਿਹੜੇ ਆਪਦੇ ਪਿੰਡ ਦਾ ਸਹੀ ਅਰਥਾਂ ਦੇ ਵਿੱਚ ਫਿਕਰ ਕਰਦੇ ਆ, ਜਿਹੜੇ ਆਪਦੇ ਪਿੰਡ ਨੂੰ ਨਵੀਆਂ ਲੀਹਾਂ ਦੇ ਉੱਤੇ ਲੈ ਕੇ ਜਾ ਰਹੇ ਆ, ਜਿਹੜੇ ਪਿੰਡ ਦਾ ਮੂੰਹ ਮੱਥਾ ਸਵਾਰ ਰਹੇ। ਸੱਚੀ ਮੁੱਚੀ ਬਹੁਤ ਚੰਗੇ ਲੋਕ ਆ, ਕਿਉਂਕਿ ਪਿੰਡਾਂ ਦੇ ਵਿੱਚ ਰੱਬ ਵਸਦਾ ਤੇ ਰੱਬ ਗੰਦੀ ਥਾਂ ਦੇ ਉੱਤੇ ਤਾਂ ਆਊਗਾ ਨਹੀਂ, ਇਹ ਤਾਂ ਗੱਲ ਪੱਕੀ ਆ। ਜੇਕਰ ਅਸੀਂ ਥਾਂ ਨੂੰ ਸਵਾਰ ਕੇ, ਪਿੰਡ ਨੂੰ ਲਿਸ਼ਕਾ ਕੇ, ਪਿੰਡ ਨੂੰ ਸੋਹਣਾ ਬਣਾ ਕੇ ਰੱਖਾਂਗੇ ਤੇ ਕੱਲਾ ਕੱਲਾ ਬੰਦਾ ਪਿੰਡ ਨੂੰ ਸੋਹਣਾ ਬਣਾਉਣ 'ਚ ਯੋਗਦਾਨ ਪਾਊਗਾ ਤੇ ਰੱਬ ਵੀ ਭਾਈ ਤਾਂ ਹੀ ਉੱਥੇ ਵਸੂਗਾ, ਹੋਰ ਕੂੜੇ ਦੇ ਢੇਰਾਂ ਦੇ ਉੱਤੇ ਥੋੜ੍ਹੀ ਉਹਨੇ ਵਸਣਾ। ਪਰ ਜਿਹੜੀ ਗੱਲ ਮੈਂ ਕਰਨ ਲੱਗਾ ਸੀਗਾ ਕੋਟ ਸੰਗਰ ਪਿੰਡ ਦੀ, ਇਸ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਤੇ ਉਹਦੇ ਕਰਕੇ ਮੇਰੇ ਮਨ ਦੇ ਵਿੱਚ ਸਵਾਲ ਆਏ ਆ। ਸਵਾਲ ਇਹ ਆਏ ਆ ਕਿ ਮਸੀਹ ਭਾਈਚਾਰੇ ਦੇ ਨਾਲ ਜਿਹੜਾ ਇਸ ਵੇਲੇ ਸਾਡਾ ਇੱਟ ਖੜਿੱਕਾ ਚੱਲਦਾ, ਉਹ ਆਉਂਦੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟੂਗਾ। ਇਸ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਪਿੰਡ ਦੇ ਵਿੱਚ ਵਸਦੇ ਆ, ਇਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਜਾਣ ਦਿੱਤਾ ਜਾਊਗਾ, ਕੋਈ ਨਹੀਂ ਲੈ ਕੇ ਜਾਊਗਾ। ਇਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਖੁਸ਼ੀ ਗਮੀ ਦੇ ਮੌਕੇ ਦੇ ਉੱਤੇ ਗ੍ਰੰਥੀ ਸਿੰਘ ਅਰਦਾਸ ਕਰਨ ਵਾਸਤੇ ਨਹੀਂ ਜਾਊਗਾ। ਇਹਨਾਂ ਨੂੰ ਪਿੰਡ ਦੇ ਵਿੱਚ ਸ਼ੋਭਾ ਯਾਤਰਾ ਨਹੀਂ ਕੱਢਣ ਦਿੱਤੀ ਜਾਊਗੀ। ਇਹ ਪ੍ਰਚਾਰ ਜਦੋਂ ਵੀ ਇਹਨਾਂ ਦਾ ਕੋਈ ਧਾਰਮਿਕ ਸਮਾਗਮ ਹੁੰਦਾ, ਆਪਣੇ ਘਰਾਂ ਦੀਆਂ ਕੰਧਾਂ ਦੇ ਉੱਤੇ ਪੋਸਟਰ ਲਾਹੇ ਕਰ ਸਕਦੇ, ਉੱਦਾਂ ਨਹੀਂ। ਤੇ ਜੇਕਰ ਮਸੀਹ ਭਾਈਚਾਰੇ ਦਾ ਕੋਈ ਵੀ ਵਿਅਕਤੀ ਤੁਰ ਜਾਂਦਾ, ਕੋਈ ਭੈਣ ਵੀਰ ਦੁਨੀਆ ਤੋਂ ਕੂਚ ਕਰ ਜਾਂਦਾ, ਉਹਨਾਂ ਨੂੰ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਤਾਂ ਕੀਤਾ ਜਾ ਸਕਦਾ, ਪਰ ਦਫਨਾਉਣ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ, ਦਫਨਾਇਆ ਨਹੀਂ ਜਾਊਗਾ। ਸਵਾਲ ਇਹ ਪੈਦਾ ਹੁੰਦਾ ਵੀ ਇਹ ਫੈਸਲੇ ਸਹੀ ਹਨ, ਮਤੇ ਗਲਤ ਹਨ ਜਾਂ ਕਿਵੇਂ ਆ? ਮੀਡੀਆ ਦੇ ਵਿੱਚ ਖਬਰਾਂ ਬਣ ਗਈਆਂ, ਚਾਰ ਦਿਨ ਦੀਆਂ ਖਬਰਾਂ, ਉਸ ਤੋਂ ਬਾਅਦ ਗੱਲ ਖਤਮ ਹੋ ਜਾਣੀ ਹੈ, ਫਿਰ ਕੋਈ ਹੋਰ ਖਬਰ ਆ ਜਾਊਗੀ। ਪਰ ਇਹ ਸਾਰਾ ਕੁਝ ਕਿਉਂ ਪੈਦਾ ਹੋਇਆ? ਮੈਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਭਾਈ ਉਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਨਾ ਜਾਵੇ, ਉਹਨਾਂ ਦੇ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਨਾ ਜਾਵੇ। ਮੈਂ ਇਸ ਗੱਲ ਦੇ ਨਿੱਜੀ ਤੌਰ ਤੇ ਪੱਖ ਦੇ ਵਿੱਚ ਨਹੀਂ। ਧਰਮ ਸਾਰੇ ਹੀ ਚੰਗੇ ਆ, ਸਾਰੇ ਹੀ ਧਰਮ ਸਤਿਕਾਰ ਸਿਖਾਉਂਦੇ ਆ, ਸਾਰੇ ਹੀ ਧਰਮ ਨਫ਼ਰਤ ਖਤਮ ਕਰਨ ਦੀ ਗੱਲ ਕਹਿੰਦੇ ਆ, ਕੋਈ ਵੀ ਧਰਮ ਵੰਡੀਆਂ ਦੀ ਗੱਲ ਨਹੀਂ ਕਰਦਾ ਤੇ ਸਾਡਾ ਸਿੱਖ ਧਰਮ ਤਾਂ ਖਾਸ ਤੌਰ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣ ਵਾਸਤੇ ਕਹਿੰਦਾ। ਪਰ ਜਿਹੜਾ ਮਸੀਹ ਭਾਈਚਾਰਾ, ਜਿਹੜਾ ਈਸਾਈ ਭਾਈਚਾਰਾ, ਇਹ ਵੱਖ-ਵੱਖ ਥਾਵਾਂ ਦੇ ਉੱਤੇ ਪਿੰਡਾਂ ਦੇ ਵਿੱਚ ਕਿਉਂ ਇੰਨੀ ਵੱਡੀ ਗਿਣਤੀ ਦੇ ਵਿੱਚ ਆਇਆ, ਜਾਂ ਲੋਕ ਈਸਾਈ ਭਾਈਚਾਰੇ ਦੇ ਵੱਲ ਕਿਉਂ ਜਾ ਰਹੇ ਆ, ਪਿੰਡ-ਪਿੰਡ ਦੇ ਵਿੱਚ ਚਰਚ ਕਿਉਂ ਬਣ ਰਹੀ ਹੈ, ਇਹ ਇੱਕ ਬਹੁਤ ਵੱਡਾ ਸਵਾਲ ਆ। ਮੇਰੀ ਨਿੱਜੀ ਤੌਰ ਤੇ ਬੇਨਤੀ, ਤੁਸੀਂ ਮੇਰੇ ਨਾਲ ਅਸਹਿਮਤ ਵੀ ਹੋ ਸਕਦੇ ਹੋ ਕਿਉਂਕਿ ਤੁਸੀਂ ਕਹੋਗੇ ਵੀ ਤੂੰ ਕੌਣ, ਪਰ ਇਸ ਤਰੀਕੇ ਦੇ ਨਾਲ ਦਬਾਇਆ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਧਰਮ ਇੱਕ ਨਿੱਜੀ ਵਿਸ਼ਾ ਤੇ ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਵੱਲ ਜਾ ਸਕਦਾ, ਇਹ ਉਹਦੀ ਸ਼ਖਸੀ ਆਜ਼ਾਦੀ ਆ। ਈਸਾਈ ਭਾਈਚਾਰੇ ਵਾਲਾ ਸਿੱਖ ਧਰਮ 'ਚ ਵੀ ਆ ਸਕਦਾ, ਸਿੱਖ ਧਰਮ ਵਾਲਾ ਹਿੰਦੂ ਧਰਮ 'ਚ ਵੀ ਜਾ ਸਕਦਾ। ਇੰਨਾ ਕੁ ਆਪਾਂ ਨੂੰ ਦਿਮਾਗ ਦਾ ਬੂਹਾ ਖੁੱਲ੍ਹਾ ਰੱਖਣਾ ਪਊਗਾ। ਪਰ ਸਾਡੇ ਪਿੰਡ-ਪਿੰਡ ਦੇ ਵਿੱਚ ਕਈ ਕਈ ਦਰਜਨ ਵੀ ਕਈ ਥਾਵਾਂ ਤੇ ਗੁਰੂ ਘਰ ਆ, ਫਿਰ ਵੀ ਚਰਚ ਦੀ ਲੋੜ ਕਿਉਂ ਪਈ ਆ, ਕਾਰਨ ਕੀ ਆ? ਇੱਕ ਤਾਂ ਆਪਾਂ ਇਹਦਾ ਕਾਰਨ ਮੰਨਦੇ ਵੀ ਭਾਈ ਉਹ ਲਾਲਚ ਦੇ ਦਿੰਦੇ, ਚਲੋ ਆਪਾਂ ਇਹ ਵੀ ਇੱਕ ਹੱਦ ਤੱਕ ਮੰਨ ਲਿਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਆ। ਇਹਨਾਂ ਦੇ ਜਿਹੜੇ ਧਾਰਮਿਕ ਸਮਾਗਮ ਹੁੰਦੇ, ਕਈ ਥਾਵਾਂ ਦੇ ਉੱਤੇ ਅੰਧ ਵਿਸ਼ਵਾਸ ਦੀ ਗੱਲ ਵੀ ਕੀਤੀ ਜਾਂਦੀ ਹੈ। ਮੈਂ ਬਿਲਕੁਲ ਇਹਨੂੰ ਗਲਤ ਮੰਨਦਾ ਵੀ ਭਾਈ ਇਉਂ ਇਲਾਜ ਨਹੀਂ ਹੁੰਦੇ ਤੇ ਇਸ ਤਰੀਕੇ ਦੇ ਨਾਲ ਧੱਫੇ ਨਹੀਂ ਵੱਜਦੇ, ਇਹਦੇ ਨਾਲ ਮੈਂ ਸਹਿਮਤ ਨਹੀਂ ਹੈਗਾ, ਇਹ ਅੰਧ ਵਿਸ਼ਵਾਸ ਮੰਨਦਾ। ਪਰ ਉਹ ਪਿੰਡ-ਪਿੰਡ ਦੇ ਵਿੱਚ ਚਰਚ ਕਿਉਂ ਖੁੱਲ੍ਹ ਗਈ? ਇਹਦਾ ਇੱਕ ਕਾਰਨ ਇਹ ਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਦੇ ਮੁਤਾਬਕ ਅਸੀਂ ਸਿੱਖ ਚੱਲੇ ਹੀ ਨਹੀਂ। ਗੁਰੂ ਨਾਨਕ ਸਾਹਿਬ ਨੇ ਸਾਨੂੰ ਬਰਾਬਰਤਾ ਦੀ ਗੱਲ ਕਹੀ, ਸਾਰੇ ਧਰਮਾਂ ਦਾ ਸਤਿਕਾਰ ਕਰਨ ਦੀ ਗੱਲ ਕਹੀ। ਅੱਜ ਗੁਰੂ ਘਰਾਂ ਦੀਆਂ ਕਿੰਨੀਆਂ ਕਮੇਟੀਆਂ ਜਿਨ੍ਹਾਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਬਣਦਾ ਮਾਣ ਸਨਮਾਨ ਦਿੱਤਾ ਗਿਆ। ਤੁਸੀਂ ਕਦੇ ਸੋਚ ਕੇ ਦੇਖਿਓ ਵੀ ਇਉਂ ਤਾਂ ਨਹੀਂ ਲੱਗਦਾ ਵੀ ਇਕੱਲਾ ਸਿੱਖ ਧਰਮ ਜੱਟਾਂ ਦਾ ਧਰਮ ਹੀ ਬਣੀ ਜਾਂਦਾ। ਆ ਜੀ ਦੇਖੋ ਜੀ, ਆਹ ਰਾਮਗੜੀਆਂ ਦਾ ਗੁਰਦੁਆਰਾ, ਆਹ ਹੈਗਾ ਜੀ ਮਜਬੀ ਸਿੱਖਾਂ ਦਾ ਗੁਰਦੁਆਰਾ। ਅਸੀਂ ਸਿੱਖਾਂ ਦੇ ਵਿੱਚ ਕਿੰਨੀਆਂ ਵੰਡੀਆਂ ਪਾਈਆਂ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਅਸੀਂ ਉਹਨਾਂ ਦੀ ਉਸ ਤਰੀਕੇ ਨਾਲ ਬਾਂਹ ਫੜੀ ਹੀ ਨਹੀਂ, ਅਸੀਂ ਦਲਿਤ ਭਾਈਚਾਰੇ ਨੂੰ ਓਨਾ ਸਨਮਾਨ ਦੇ ਹੀ ਨਹੀਂ ਸਕੇ ਵੀ ਉਹ ਸਾਡੇ ਨਾਲ ਹੀ ਜੁੜੇ ਰਹਿਣ। ਤੇ ਜਿੱਥੋਂ ਉਹਨਾਂ ਨੂੰ ਕੋਈ ਆਸ ਦੀ ਕਿਰਨ ਦਿਸੀ ਉਧਰ ਨੂੰ ਤੁਰ ਪਏ। ਪ੍ਰੈਕਟੀਕਲ ਗੱਲ ਦੇ ਮੁਤਾਬਕ ਉਹ ਤੁਰ ਪਏ। ਜਜ਼ਬਾਤੀ ਤੌਰ ਤੇ ਤਾਂ ਆਪਾਂ ਇਹ ਗੱਲ ਕਹਿੰਦੇ ਆ ਵੀ ਨਹੀਂ, ਅਡੋਲ ਰਹਿਣਾ ਚਾਹੀਦਾ। ਮੈਂ ਵੀ ਕਹਿਣਾ, ਮੈਂ ਨਹੀਂ ਕਿਸੇ ਹੋਰ ਥਾਂ ਤੇ ਜਾਂਦਾ, ਪਰ ਬੰਦੇ ਦੇ ਮਨ ਦੀ ਮੌਜ ਵੀ ਆ ਤੇ ਬੰਦੇ ਦੀ ਲੋੜ ਦੀ ਗੱਲ ਵੀ ਆ। ਸ਼ਾਇਦ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਅਸੀਂ ਬਣਦਾ ਮਾਨ ਸਨਮਾਨ ਨਹੀਂ ਦਿੱਤਾ, ਉੱਥੇ ਉਹਨਾਂ ਨੂੰ ਸਨਮਾਨ ਮਿਲਣ ਲੱਗ ਪਿਆ। ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਅਸੀਂ ਕਦੇ ਲੋੜ ਦੀ ਪੂਰਤੀ ਨਹੀਂ ਕੀਤੀ, ਅਸੀਂ ਟੋਚਨਾਂ ਵਾਲੇ ਮੁਕਾਬਲੇ ਕਰਾਉਂਦੇ ਰਹੇ, ਅਸੀਂ ਫਾਲਤੂ ਖਰਚੇ ਕਰਦੇ ਰਹੇ ਤੇ ਉਹਨਾਂ ਨੇ ਇਹਨਾਂ ਦੀ ਲੋੜ ਨੂੰ ਮਹਿਸੂਸ ਕਰਕੇ ਇਹਨਾਂ ਦੀ ਲੋੜ ਪੂਰੀ ਕਰਨੀ ਸ਼ੁਰੂ ਕਰਤੀ। ਇਹਦੇ ਪਿੱਛੇ ਤਾਂ ਨਹੀਂ ਕਾਰਨ। ਮੈਨੂੰ ਪਿਛਲੇ ਦਿਨੀ ਇੱਕ ਪਿੰਡ ਦੇ ਵੀਰ ਨੇ ਫੋਨ ਕੀਤਾ, ਸਤਿਕਾਰਯੋਗ ਵੀਰ ਆ ਮੇਰਾ ਉਹ, ਮਾਲਵੇ ਦੇ ਵਿੱਚ ਬਠਿੰਡਾ ਜ਼ਿਲ੍ਹੇ ਦਾ। ਉਹ ਕਹਿੰਦਾ ਬਾਈ ਜੀ ਸਾਡੇ ਪਿੰਡ ਦੇ ਵਿੱਚ ਨਾ ਚਾਰ ਪਰਿਵਾਰ ਆ ਜਿਹੜੇ ਉਹ ਮਸੀਹ ਭਾਈਚਾਰੇ ਨਾਲ ਜੁੜ ਗਏ ਆ। ਮੈਂ ਕਿਹਾ ਕਿਉਂ? ਕਹਿੰਦਾ ਜੀ ਉਹਨਾਂ ਦੇ ਘਰੇ ਰੋਟੀ ਨਹੀਂ ਸੀ ਪੱਕਦੀ ਤੇ ਇਧਰਲੇ ਪਾਸੇ ਉਹਨਾਂ ਨੂੰ ਮਿਲਣ ਲੱਗ ਪਈ ਆ। ਮੈਂ ਕਿਹਾ ਜੀ ਲੰਗਰ ਤਾਂ ਉਧਰ ਵੀ ਮਿਲਦਾ। ਉਹ ਕਹਿੰਦੇ ਜੀ ਲੰਗਰ ਦਾ ਬਹੁਤ ਸਤਿਕਾਰ ਕਰਦੇ, ਪਰ ਉੱਦਾਂ ਜ਼ਿੰਦਗੀ ਦੀਆਂ ਲੋੜਾਂ, ਸਮਾਜਿਕ ਤੌਰ ਦੇ ਉੱਤੇ ਮਾਣ ਸਨਮਾਨ, ਇਹ ਕਹਿੰਦੇ ਜੀ ਅਸੀਂ ਵੱਧ ਮਿਲਦਾ ਸਾਨੂੰ ਹੁਣ। ਹੋ ਸਕਦਾ ਭਾਈ ਉਹਨਾਂ ਦੀ ਗੱਲ ਸਹੀ ਵੀ ਹੋਵੇ। ਸੋ ਜੇ ਅੱਜ ਭਾਈ ਪਿੰਡ-ਪਿੰਡ ਦੇ ਵਿੱਚ ਚਰਚ ਬਣ ਰਹੀ ਆ, ਇਹਦੇ ਕਾਰਨ ਲੱਭਣੇ ਪੈਣਗੇ। ਉਹ ਪ੍ਰਚਾਰ ਕਿਵੇਂ ਕਰ ਰਹੇ ਆ ਆਪਣੇ ਧਰਮ ਦਾ, ਇਹ ਗੱਲ ਸੋਚਣੀ ਪਊਗੀ। ਆਪਾਂ ਰੋਕ ਨਹੀਂ ਸਕਦੇ। ਉਹ ਘਰ ਘਰ ਦੇ ਵਿੱਚ ਜਾ ਰਹੇ ਆਪਣਾ ਲਿਟਰੇਚਰ ਲੈ ਕੇ, ਗਲੀਆਂ ਚੌਂਕਾਂ ਮੋੜਾਂ ਦੇ ਉੱਤੇ ਮੁਫਤ ਦੇ ਵਿੱਚ ਆਪਣਾ ਲਿਟਰੇਚਰ, ਆਪਣਾ ਸਾਹਿਤ ਵੰਡ ਰਹੇ ਆ, ਤੇ ਅਸੀਂ ਸਿੱਖ ਧਰਮ ਵਾਲੇ ਕੀ ਕਰ ਰਹੇ ਆ? ਸਾਨੂੰ ਆਪਣੀ ਲਕੀਰ ਬਰਾਬਰ ਵੱਡੀ ਕਰਨੀ ਪਊਗੀ, ਉਹਨਾਂ ਦੀ ਮਿਟਾਉਣ ਦੀ ਕੋਸ਼ਿਸ਼ ਨਹੀਂ ਆਪਾਂ ਕਰ ਸਕਦੇ। ਇਉਂ ਡੱਕਿਆ ਹੀ ਨਹੀਂ ਜਾ ਸਕਣਾ। ਜਿੰਨਾ ਡੱਕੋਗੇ ਓਨਾ ਅੱਗੇ ਵਧਣਗੇ, ਜਿੰਨਾ ਡੱਕੋਗੇ ਓਨਾ ਸਪਰਿੰਗ ਆ ਜਿਹੜਾ ਉਹ ਤੜ ਦੇ ਨਾਲ ਉੱਠੂਗਾ। ਆਪਾਂ ਗੱਲ ਨੂੰ ਸਮਝ ਗਏ ਵੀ ਭਾਈ ਇੰਨੇ ਗੁਰੂ ਘਰ ਹੋਣ, ਸਾਡੇ ਕੋਲੇ ਇੰਨੇ ਪ੍ਰਚਾਰਕ ਹੋਣ, ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਨਹੀਂ ਪਹਿਰਾ ਦੇ ਸਕੇ, ਜਾਂ ਵਿਚਲਾ ਕਾਰਨ ਕੀ ਆ ਜਿਹਦੇ ਕਰਕੇ ਇਹ ਅੱਜ ਇੰਨੀ ਵੱਡੀ ਗਿਣਤੀ ਵਿੱਚ ਚਰਚਾਂ ਬਣੀਆਂ? ਸਾਨੂੰ ਕੋਈ ਚਰਚ ਦੇ ਉੱਤੇ ਇਤਰਾਜ਼ ਨਹੀਂ ਹੈਗਾ, ਸਾਨੂੰ ਅੰਧ ਵਿਸ਼ਵਾਸ ਦੇ ਉੱਤੇ ਇਤਰਾਜ਼ ਹੈਗਾ।
ਸਾਨੂੰ ਜਿਹੜੇ ਲੋਕ ਧਰਮ ਬਦਲਦੇ ਆ, ਉਹਨਾਂ ਦੇ ਉੱਤੇ ਕੋਈ ਇਹ ਨਹੀਂ ਕਿ ਜਨੂਨੀ ਤੌਰ ਦੇ ਉੱਤੇ ਮੈਂ ਕਹਿੰਦਾ ਲੈ ਬਹੁਤ ਮਾੜਾ ਹੋਇਆ, ਬੰਦੇ ਦੀ ਮਨ ਦੀ ਮੌਜ ਆ। ਜੇ ਅੱਜ ਇੱਕ ਗੋਰਾ ਸਿੱਖ ਧਰਮ ਦੇ ਵਿੱਚ ਆ ਗਿਆ, ਅਸੀਂ ਕਹਿੰਦੇ ਭਈ ਕਲਾ ਵਰਤ ਗਈ, ਤੇ ਜੇਕਰ ਇੱਕ ਸਿੱਖ ਧਰਮ ਦਾ ਵਿਅਕਤੀ ਕਿਸੇ ਹੋਰ ਧਰਮ 'ਚ ਗਿਆ ਤੇ ਫਿਰ ਉਧਰ ਵੀ ਕਲਾ ਵਰਤ ਗਈ, ਫਿਰ ਤਾਂ ਆਪਾਂ ਇਹ ਗੱਲ ਕਹਿ ਦਈਏ। ਪਰ ਆਪਾਂ ਇਹਨਾਂ ਗੱਲਾਂ ਨੂੰ ਮੰਨ ਕੇ ਰਾਜ਼ੀ ਨਹੀਂ ਆ। ਚੌਂਕਾਂ ਦੇ ਵਿੱਚ ਤੁਹਾਨੂੰ ਅੱਜ ਲਿਟਰੇਚਰ ਮਿਲਦਾ, ਘਰ ਘਰ ਦੇ ਵਿੱਚ ਤੁਹਾਨੂੰ ਲਿਆ ਕੇ ਲਿਟਰੇਚਰ ਦਿੰਦੇ ਆ ਈਸਾਈ ਭਾਈਚਾਰੇ ਦੇ ਲੋਕ ਕਈ, ਪਰ ਉਹ ਪਤਾ ਨਹੀਂ ਵੀ ਕਿੰਨਾ ਕੁ ਫੋਲੋ ਕਰਦੇ, ਦਿਲੀ ਤੌਰ ਤੇ ਆਪਦੇ ਧਰਮ ਨੂੰ ਕਿੰਨਾ ਕੁ ਜੁੜੇ ਹੋਏ ਆ, ਰੱਬ ਜਾਣਦਾ। ਪਰ ਭਾਈ ਜੇਕਰ ਉਹ ਇਦਾਂ ਕਰਦੇ ਤੇ ਫਿਰ ਅਸੀਂ ਸਿੱਖ ਸਮਾਜ ਵਾਲੇ ਕੀ ਕਰਦੇ ਆ? ਅਸੀਂ ਤਾਂ ਜੇ ਵੀਹ ਬੰਦੇ ਚੱਲੇ ਹੁੰਦੇ ਆ, ਪੰਜ ਮਿੰਟਾਂ ਦੇ ਵਿੱਚ ਪੰਜ ਧੜੇ ਬਣ ਜਾਂਦੇ ਆ। ਇਹਦੇ ਪਿੱਛੇ ਕਾਰਨ ਕੀ ਆ? ਕਦੇ ਇਹ ਦੇਖਿਆ ਵੀ ਭਾਈ ਕਿਸੇ ਹੋਰ ਧਾਰਮਿਕ ਸਥਾਨ ਦੇ ਉੱਤੇ ਵੀ ਭਾਈ ਪ੍ਰਧਾਨਗੀ ਦੇ ਪਿੱਛੇ ਛਿੱਤਰੋ ਛਿੱਤਰੀ ਹੋ ਗਏ, ਸਾਡੇ ਵਾਲੇ ਪਾਸੇ ਕਿਉਂ ਹੁੰਦੇ ਆ? ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਜਿਹਦੇ ਕਰਕੇ ਸਾਡੇ ਨਾਲੋਂ ਆਪਣੇ ਟੁੱਟ ਗਏ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਵੰਡੀਆਂ ਪਈਆਂ। ਗੁਰੂ ਸਾਹਿਬ ਨੇ ਇੱਕ ਦੀ ਗੱਲ ਕਹੀ, ਇੱਕ ਓਂਕਾਰ ਦੀ ਗੱਲ ਕਹੀ, ਅਸੀਂ ਇੱਕ ਕਿੰਨੇ ਕਾ ਸਵਾਲ ਤਾਂ ਇਹ ਆ। ਸਾਨੂੰ ਇਹਨਾਂ ਗੱਲਾਂ ਨੂੰ ਸਮਝਣਾ ਪਊਗਾ, ਕੱਲਾ ਫਿਕਰ ਨਹੀਂ ਵੀ ਪੰਜਾਬ ਈਸਾਈ ਬਣ ਰਿਹਾ ਹੈ, ਪੰਜਾਬ ਈਸਾਈ ਬਣ ਰਿਹਾ ਹੈ, ਪੰਜਾਬ ਈਸਾਈ ਕਿਉਂ ਬਣ ਰਿਹਾ ਹੈ, ਕਿਹੜੇ ਕਾਰਨਾਂ ਕਰਕੇ ਬਣ ਰਿਹਾ ਹੈ, ਉਹਨਾਂ ਕਾਰਨਾਂ ਦਾ ਹੱਲ ਕੀ ਕੀਤਾ ਜਾਵੇ, ਇਹ ਕਾਰਨ ਕਿਵੇਂ ਲੱਭ ਕੇ ਤੇ ਇਹਨਾਂ ਨੂੰ ਕੋਈ ਨਿਵਾਰਨ ਕੀਤਾ ਜਾਵੇ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਬਾਕੀ ਧਰਮ ਫਿਰ ਮੈਂ ਗੱਲ ਕਹਿਣਾ ਕਿ ਬੰਦੇ ਦਾ ਨਿੱਜੀ ਵਿਸ਼ਾ ਹੈਗਾ। ਜਿਹੜੀ ਗੱਲ ਸਿਫਤ ਵਾਲੀ ਸੀ ਬੱਦੋਵਾਲ ਪਿੰਡ ਦੀ ਤੇ ਅਕੜੀ ਪਿੰਡ ਦੀ, ਇਹਨਾਂ ਦੋ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੈਂ ਰਿਪੋਰਟਾਂ ਪੜ੍ਹੀਆਂ। ਪਿੰਡ ਦੀਆਂ ਸੂਝਵਾਨ ਪੰਚਾਇਤਾਂ ਨੇ, ਸੂਝਵਾਨ ਸਰਪੰਚਾਂ ਨੇ, ਪੰਚਾਇਤ ਮੈਂਬਰਾਂ ਨੇ ਮਤੇ ਪਾਏ ਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਜਾਂ ਕੁੜੀ ਜਿਹੜਾ ਕਿ ਆਈ ਏ ਐਸ ਜਾਂ ਪੀ ਸੀ ਐਸ ਦੀ ਪੜ੍ਹਾਈ ਕਰਨੀ ਚਾਹੁੰਦਾ, ਪੈਸਿਆਂ ਦੀ ਕਮੀ ਆ, ਪਿੰਡ ਦੀ ਪੰਚਾਇਤ ਉਹਨਾਂ ਦੇ ਸਾਰੇ ਖਰਚੇ ਕਰੂਗੀ। ਦੇਖੋ ਕਿੰਨੀ ਵਧੀਆ ਗੱਲ ਆ। ਇਹ ਤਾਂ ਨਹੀਂ ਕਹਿੰਦੇ ਵੀ ਭਾਈ ਆਪਾਂ ਇੱਥੇ ਮੇਲਾ ਕਰਾਵਾਂਗੇ, ਆਪਾਂ ਜੀ ਫੁਕਰੀ ਵਾਲਾ ਕੰਮ ਕਰਾਵਾਂਗੇ। ਐਦਾਂ ਦੇ ਫੈਸਲੇ ਕਰਨੇ ਸਮੇਂ ਦੀ ਲੋੜ ਆ। ਮੇਰੀ ਇੱਕ ਹੋਰ ਬੇਨਤੀ ਆ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਵੀ ਗੱਲ ਕਹੀ ਜਾਵੇ ਕਿ ਪਿੰਡ ਦੇ ਵਿੱਚ ਜੇਕਰ ਕੋਈ ਕੈਂਸਰ ਪੀੜਤ ਹੋ ਗਿਆ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਸਹੀ ਅਰਥਾਂ ਦੇ ਵਿੱਚ ਕੌਣ ਕਿੰਨਾ ਕੁ ਗਰੀਬ ਆ ਤੇ ਕਿੰਨਾ ਕੁ ਅਮੀਰ ਆ। ਲੋੜਵੰਦ ਦੀ ਇਲਾਜ ਦਾ ਸਾਰਾ ਖਰਚਾ ਕੈਂਸਰ ਦੇ ਉੱਤੇ ਪਿੰਡ ਦੀ ਪੰਚਾਇਤ ਕਰੂਗੀ, ਜੇ ਤੁਹਾਡੇ ਫੰਡ ਦੇ ਵਿੱਚ ਹੈਗਾ ਤਾਂ। ਉਦਾਂ ਵੀ ਤਾਂ ਫੰਡ ਪਿਆ ਹੀ ਆ, ਜੇ ਤੁਹਾਡੇ ਕੋਲੇ ਹੈਗੇ ਤੁਸੀਂ ਇਸ ਗੱਲ ਦਾ ਮਤਾ ਪਾਸ ਕਰੋ ਕਿ ਭਾਈ ਪਿੰਡ ਦੇ ਵਿੱਚ ਜੇਕਰ ਕੋਈ ਬਹੁਤ ਬਿਮਾਰ ਪਿਆ, ਉਹ ਇਲਾਜ ਖੁਣੋਂ ਮਰ ਰਿਹਾ, ਤੇ ਪਿੰਡ ਦੀ ਪੰਚਾਇਤ ਨਾ ਉਹਨੂੰ ਦੇਖੂਗੀ ਵੀ ਭਾਈ ਕਿਹੜੀ ਜਾਤ ਦਾ, ਕਿਹੜੀ ਬਰਾਦਰੀ ਦਾ, ਕਿਹੜੀ ਪੱਤੀ ਦਾ, ਕਿਹੜੀ ਪਾਰਟੀ ਦਾ, ਕਿਹੜੇ ਧਰਮ ਦਾ, ਉਹਦੀ ਪਹਿਲ ਦੇ ਆਧਾਰ ਦੇ ਉੱਤੇ ਮਦਦ ਕੀਤੀ ਜਾਊਗੀ, ਪੰਚਾਇਤ ਨਾਲ ਖੜੂਗੀ। ਇੱਕ ਆਪਾਂ ਇਹ ਵੀ ਮਤੇ ਪਾਈਏ। ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਵੀ ਫੈਸਲਾ ਕੀਤਾ ਮਤੇ ਪਾ ਕੇ ਵੀ ਜੇਕਰ ਪਿੰਡ ਦਾ ਕੋਈ ਵਿਅਕਤੀ ਨਸ਼ੇ ਵੇਚੂਗਾ ਜਾਂ ਨਸ਼ਾ ਕਰੂਗਾ ਤੇ ਜੇਕਰ ਉਹ ਕਿਸੇ ਕਾਨੂੰਨੀ ਚੱਕਰ ਦੇ ਵਿੱਚ ਫਸ ਗਿਆ ਤਾਂ ਪਿੰਡ ਉਹਦੇ ਪਿੱਛੇ ਨਹੀਂ ਜਾਊਗਾ, ਪੰਚਾਇਤ ਉਹਦੇ ਪਿੱਛੇ ਨਹੀਂ ਜਾਊਗੀ। ਬਹੁਤ ਵਧੀਆ ਫੈਸਲਾ ਹੈ ਵੀ। ਆਈ ਏ ਐਸ ਤੇ ਪੀ ਸੀ ਐਸ ਸਾਡੇ ਪੰਜਾਬ ਦੇ ਨੌਜਵਾਨ ਕਰਦੇ ਰਹਿਣ, ਮੁੰਡੇ ਕੁੜੀਆਂ ਅੱਗੇ ਵਧਦੇ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਲੋੜ ਸਿਰਫ ਇਸ ਗੱਲ ਨੂੰ ਸਮਝਣ ਦੀ ਆ ਕਿ ਭਾਈ ਪਿੰਡਾਂ ਦੇ ਵਿਕਾਸ ਦੇ ਲਈ ਕਿਹੜੀਆਂ-ਕਿਹੜੀਆਂ ਜੁਗਤਾਂ ਲੱਭਣੀਆਂ ਚਾਹੀਦੀਆਂ। ਆਜੋ ਆਪਾਂ ਜੁਗਤਾਂ ਲੱਭੀਏ ਜਿਹਦੇ ਕਰਕੇ ਸਾਡੇ ਪਿੰਡ ਆ ਜਿਹੜੇ ਉਹ ਘੁੱਗ ਵਸਦੇ ਰਹਿਣ, ਸਾਡੇ ਪਿੰਡ ਦੀ ਜਵਾਨੀ ਆ ਜਿਹੜੀ ਉਹ ਅੱਗੇ ਵਧਦੀ ਰਹੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਚੰਗੇ ਕੰਮ ਵੀ ਹੋ ਰਹੇ ਆ। ਪਿੰਡ-ਪਿੰਡ ਦੇ ਵਿੱਚੋਂ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਵਿਦੇਸ਼ਾਂ ਦੇ ਵਿੱਚ ਗਏ ਹੋਏ ਪੰਜਾਬੀਆਂ ਨੇ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਕੋਈ ਸੌ ਡਾਲਰ ਸਾਲ ਦਾ ਖਰਚਦਾ ਆਪਦੇ ਪਿੰਡ ਦੇ ਉੱਤੇ, ਕੋਈ ਇੱਕ ਲੱਖ ਖਰਚਦਾ ਹੋਊਗਾ, ਕੋਈ ਦਸ ਹਜ਼ਾਰ ਖਰਚਦਾ ਹੋਊਗਾ। ਜਿਹੜੇ ਵੀ ਖਰਚਦੇ ਆ ਤੇ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਵਾਧਾ ਹੋਵੇ। ਆਜੋ ਆਪਾਂ ਸ਼ੁਕਰਾਨਾ ਕਰਨਾ ਵੀ ਸਿੱਖੀਏ। ਇਹ ਨਹੀਂ ਵੀ ਬੰਦੇ ਨੇ ਕਿਹਾ ਜੀ ਛੱਪੜ ਦੀ ਸਫਾਈ ਮੈਂ ਕਰਵਾ ਦਿੰਦਾ, ਤੇ ਬਾਅਦ ਦੇ ਵਿੱਚ ਉਹਨੇ ਸਫਾਈ ਕਰਾਤੀ ਤੇ ਆਪਾਂ ਮਗਰੋਂ ਫੇਰ ਗੰਦ ਪਾ ਦਈਏ। ਬੰਦਾ ਕਹਿੰਦਾ ਜੀ ਪਿੰਡ ਦੇ ਵਿੱਚ ਸਫਾਈ ਮੈਂ ਕਰਾ ਦਿੰਦਾ, ਉਹ ਸਫਾਈ ਕਰਾ ਕੇ ਚਲਾ ਗਿਆ, ਆਪਾਂ ਫੇਰ ਗੰਦ ਪਾ ਦਈਏ। ਬੰਦਾ ਕਹਿੰਦਾ ਜੀ ਆਰਓ ਮੈਂ ਲਵਾ ਦਿੰਦਾ ਪਿੰਡ ਦੇ ਵਿੱਚ, ਉਹਨੇ ਲਵਾਤਾ, ਖੇਡ ਦਾ ਮੈਦਾਨ ਉਹਨਾਂ ਨੇ ਬਣਵਾਤਾ ਐਨ ਆਰ ਆਈ ਨੇ, ਤੇ ਬਾਅਦ ਦੇ ਵਿੱਚ ਆਪਾਂ ਫੇਰ ਗੰਦ ਪਾ ਦਈਏ। ਆਪਾਂ ਵੀ ਆਪਦੇ ਫਰਜ਼ ਨਿਭਾਈਏ। ਇਹਨੇ ਕੋਈ ਲੇਖਾ ਨਹੀਂ ਦੇਣਾ ਕਿਸੇ ਨੇ। ਪਿੰਡ ਸਾਰਿਆਂ ਦਾ ਹੁੰਦਾ, ਪਿੰਡ ਸਮੂਹ ਦਾ ਨਾਂ। ਪਿੰਡ ਦੇ ਵਿੱਚ ਰਹਿਣ ਵਾਲੇ ਇਕੱਲੇ ਇਕੱਲੇ ਬੰਦੇ ਦੇ ਬਹੁਤ ਸਾਰੇ ਫਰਜ਼ ਬਣਦੇ ਆ। ਸੋ ਆਜੋ ਆਪਾਂ ਆਪਦੇ ਫਰਜ਼ਾਂ ਦੀ ਪੂਰਤੀ ਕਰੀਏ, ਆਪਦੇ ਫਰਜ਼ ਨਿਭਾਈਏ, ਦਿਲੀ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਸ਼ੁਰੂ ਕਰੀਏ। ਤੁਸੀਂ ਅਕਾਲੀ ਹੋ ਸਕਦੇ ਆ, ਤੁਸੀਂ ਕਾਂਗਰਸੀ ਹੋ ਸਕਦੇ ਆ, ਤੁਸੀਂ ਆਪ ਵਾਲੇ ਹੋ ਸਕਦੇ ਆ, ਤੁਸੀਂ ਬੀਜੇਪੀ ਬਸਪਾ ਵਾਲੇ ਹੋ ਸਕਦੇ ਆ, ਪਰ ਪਹਿਲਾਂ ਤੁਸੀਂ ਪਿੰਡ ਵਾਸੀ ਆ। ਤੇ ਕੋਈ ਲੀਡਰ ਲੂਡਰ ਨਹੀਂ ਕੰਮ ਆਉਂਦਾ ਬਾਅਦ ਦੇ ਵਿੱਚ, ਸਭ ਤੋਂ ਪਹਿਲਾਂ ਗੁਆਂਢੀ ਨੇ, ਪਿੰਡ ਵਾਲੇ ਨੇ ਕੰਮ ਆਉਣਾ। ਭੋਗ ਦੇ ਉੱਤੇ ਉਹ ਆਉਣਗੇ ਪੰਜ ਮਿੰਟ, ਦੋ ਚਾਰ ਪੰਜ ਸੱਤ ਮਿੰਟ ਉਹ ਵਿਆਹ ਦੇ ਉੱਤੇ ਆਉਣਗੇ। ਸਭ ਤੋਂ ਪਹਿਲਾਂ ਪਿੰਡ ਦੇ ਲੋਕ, ਤੇ ਪਿੰਡ ਵਸਦੇ ਰਹਿਣ। ਮਿਹਰਬਾਨੀ।